ਜਿਹੜੇ ਸਾਡੇ ਅਫਸਰ ਸਾਹਿਬਾਨ ਨੇ, ਬੀਡੀਓ ਸਾਹਿਬਾਨ, ਉਹਨਾਂ ਨੂੰ ਬੇਨਤੀ ਕਰਦਾ ਕਿ ਸੈਕਟਰੀਆਂ ਦੀ, ਜੇਈ ਸਾਹਿਬਾਨਾਂ ਦੀ ਇੱਕ ਦਿਨ ਪਿੰਡ 'ਚ ਜ਼ਰੂਰ ਡਿਊਟੀ ਲਾਓ ਕਿ ਇਹ ਪਿੰਡ 'ਚ ਇੱਕ ਦਿਨ ਇਹ ਸੈਕਟਰੀ ਤੇ ਜੇਈ ਜਾਣਗੇ, ਉਦੋਂ ਮੀਟਿੰਗ ਕਰਨ। ਇਹ ਨਾ ਹੋਵੇ ਸਾਡੇ ਪੰਚ ਸਰਪੰਚ ਮੋਟਰਸਾਈਕਲ ਚੱਕੀ ਖੜੇ, ਸੈਕਟਰੀ ਸਾਹਿਬ, ਮੰਤਰੀ ਸਾਹਿਬ ਤਰਨਪ੍ਰੀਤ ਸੌਂਦ ਸਾਹਿਬ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੁਹਾਡਾ ਸਾਰਿਆਂ ਦਾ ਅਸੀਂ ਜੀ ਆਇਆਂ ਕਹਿੰਦੇ ਹਾਂ ਔਰ ਆਸ ਕਰਦੇ ਹਾਂ ਕਿ ਆਪਾਂ ਸਾਰੇ ਇਕੱਠੇ ਹੋ ਕੇ ਪੰਜਾਬ ਨੂੰ ਫੇਰ ਪੰਜਾਬ ਬਣਾਵਾਂਗੇ। ਇੰਨਾ ਕਹਿੰਦੇ ਖਿਮਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ MLA ਸਾਹਿਬ। ਹੁਣ ਮੈਂ
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਡਲੇ ਸਾਹਿਬਜ਼ਾਦੇ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ, ਉਹਨਾਂ ਦੀ ਚਰਨ ਛੋਹ ਪ੍ਰਾਪਤ ਕਰਨ ਦੀ।
ਪੰਜਾਬ ਭਰ ਦੇ ਵਿੱਚ ਹੋਈਆਂ ਪੰਚਾਇਤੀ ਚੋਣਾਂ, ਜੋ ਕਿ ਪੰਚਾਂ ਨੂੰ ਹੁਣ ਸਹੁੰ ਚੁਕਾਈ ਜਾ ਰਹੀ ਹੈ। ਅੱਜ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ ਦੇ ਸਾਰੇ ਪੰਚਾਂ ਨੂੰ ਜਿਹੜੀ ਸਹੁੰ ਚੁਕਾਈ ਗਈ ਤੇ ਇਸ ਮੌਕੇ ਤਰੁਣਪ੍ਰੀਤ ਸਿੰਘ ਸੌਂਦ ਪੰਚਾਇਤ ਮੰਤਰੀ ਹਾਜ਼ਰ ਸੀ ਤੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਨਾਲ ਸੰਬੰਧਿਤ MLA ਸਰਦਾਰ ਲਖਬੀਰ ਸਿੰਘ ਰਾਏ, ਜੋ ਕਿ ਫਤਿਹਗੜ੍ਹ ਸਾਹਿਬ ਤੋਂ MLA ਨੇ, ਤੇ ਅਮਲੋਹ ਤੋਂ MLA Gurinder Singh Garry, Garry Warring ਜੀ, ਤੇ ਬਸੀ ਪਠਾਣਾਂ ਤੋਂ ਰੁਪਿੰਦਰ ਸਿੰਘ ਜੀ ਹੈਪੀ, ਉਹ ਵੀ ਹਾਜ਼ਰ ਸੀ ਤੇ ਭਾਰੀ ਗਿਣਤੀ ਦੇ ਵਿੱਚ ਚੁਣੇ ਹੋਏ ਪੰਚ ਤੇ ਹੋਰ ਸੰਗਤ ਆ ਜਿਹੜੀ ਉਹ ਹਾਜ਼ਰ ਸੀ। ਅਤੇ ਇਸ ਮੌਕੇ ਤਰੁਣਪ੍ਰੀਤ ਸਿੰਘ ਸੌਂਦ ਨੇ ਪੰਚਾਇਤਾਂ ਦਾ ਕੰਮ ਵਧੀਆ ਢੰਗ ਨਾਲ ਚਲਾਉਣ ਲਈ ਸਾਰਿਆਂ ਨੂੰ ਹਦਾਇਤ ਕੀਤੀ ਹੈ ਤਾਂ ਕਿ ਪੰਜਾਬ ਵਿਕਾਸ ਅਤੇ ਤਰੱਕੀ ਵੱਲ ਵੱਧ ਸਕੇ।
भारत भाग्य विधाता, पंजाब सिंध गुजरात मराठा, द्राविड़ उत्कल बंग, विंध्य हिमाचल यमुना गंगा, उच्छल गाहे तव जय गाथा। जन गण मंगलदायक जय हे भारत भाग्य विधाता।